ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੀਜੇ ਪਾਤਸ਼ਾਹ ਦੀ ਗੁਰੂ ਅਮਰਦਾਸ ਜੀ ਦੀ ਬਾਣੀ ਹਰਿਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਮਨਮੁਖ ਮੂਲ ਨਾ ਜਾਣਨੀ, ਮਾਨਸ ਹਰਿਮੰਦਰ ਨਾ ਹੋਏ, ਇਸ ਤੁਕ ਨੂੰ ਲੈ ਕੇ ਆਪ ਸਭਨਾਂ ਨਾਲ ਆਪਣੇ ਵਿਚਾਰ ਸਾਂਝੇ ਕਰਾਂਗੀ। ਹਰਿਮੰਦਰ ਇਹ ਸਰੀਰ ਹੈ ਕਿ ਜਿਹੜਾ ਇਹ ਸਰੀਰ ਆ, ਇਹ ਮਾਨਸ ਸਰੀਰ ਆ ਜਿਹੜਾ ਮਨੁੱਖਾ ਦੇਹੀ ਆ, ਇਹ ਹਰੀ ਦਾ ਮੰਦਰ ਆ, ਮਤਲਬ ਇਸ ਵਿੱਚ ਪਰਮਾਤਮਾ ਦਾ ਵਾਸਾ ਹੈ। ਅਸੀਂ ਇਵੇਂ ਇਸ ਵਿੱਚੋਂ ਪਰਮਾ ਕਿਵੇਂ ਪ੍ਰਗਟ ਕਰਨਾ ਹੈ। ਸੋ ਗੁਰੂ ਪਿਆਰਿਓ, ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਦੇਵ ਜੀ ਦੇ ਮਹਾਂਵਾਕ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ ਅਨੁਸਾਰ ਪਤਾ ਨਹੀਂ ਕਿਹਨਾਂ ਸ਼ੁਭ ਕਰਮਾਂ ਕਾਰਨ ਅਸੀਂ ਅੱਜ ਮਨੁੱਖਾ ਦੇਹੀ ਲੈ ਕੇ ਸੰਸਾਰ ਵਿੱਚ ਆਏ ਹੋਏ ਹਾਂ ਤੇ ਹੁਣ ਇੱਥੇ ਆ ਕੇ ਕਿਵੇਂ ਦੇ ਕਰਮ ਸਾਨੂੰ ਕਰਨੇ ਚਾਹੀਦੇ ਹਨ ਕਿ ਪਰਮਾਤਮਾ ਦੀ ਬਖਸ਼ਿਸ਼ ਸਾਡੇ ਤੇ ਹੋ ਜਾਏ, ਜਿਸ ਦੇ ਸਦਕੇ ਸਾਨੂੰ ਇਸ ਸੰਸਾਰ ਭਵਜਲ ਵਿੱਚੋਂ ਮੁਕਤੀ ਦੀ ਪ੍ਰਾਪਤੀ ਹੋ ਜਾਏ। ਜਿਵੇਂ ਸੰਸਾਰ ਦੇ ਸਾਰੇ ਜੀਵਾਂ ਨੂੰ ਜੀਵਨ ਬਸਰ ਕਰਨ ਲਈ ਤੇ ਕਰਮ ਕਮਾਉਣ ਲਈ ਪਰਮਾਤਮਾ ਨੇ ਇਹ ਧਰਮਸ਼ਾਲਾ ਰੂਪੀ ਧਰਤੀ ਸਿਰਜੀ ਹੈ, ਉਵੇਂ ਹੀ ਇਹ ਮਨੁੱਖੀ ਸਰੀਰ ਵੀ ਦੀ ਜੀਵ ਜੀਵਾਤਮਾ ਨੂੰ ਕਰਮ ਕਮਾਉਣ ਲਈ ਬਖਸ਼ਿਆ ਹੈ, ਕਿਉਂਕਿ ਮਨੁੱਖੀ ਜੂਨ ਕਰਮ ਜੂਨ ਹੈ ਤੇ ਬਾਕੀ ਹੋਰ ਸਾਰੀਆਂ ਜੂਨਾਂ ਪਿਛਲੇ ਕਰਮਾਂ ਅਨੁਸਾਰ ਜੀਵਨ ਨੂੰ ਸਿਰਫ ਭੋਗਣ ਆਈਆਂ ਹਨ। ਉਹਨਾਂ ਕੋਲ ਮਨੁੱਖ ਵਰਗਾ ਵਿਕਸਿਤ ਮਨ ਤੇ ਬੁੱਧੀ ਨਹੀਂ ਹੈ। ਆਵਾਜ਼ ਜ਼ਰੂਰ ਹੈ ਪਰ ਅਲਫਾਜ਼ ਨਹੀਂ। ਮਨੁੱਖ ਨੂੰ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਦੇ ਹੋਰਾਂ ਜੀਵਾਂ ਤੋਂ ਵੱਖਰਾ ਹੀ ਬਣਾਇਆ। ਆਜ਼ਾਦ ਹੋ ਕੇ ਉਹ ਕਰਮ ਕਮਾ ਸਕਦਾ ਹੈ, ਕਿਉਂਕਿ ਬਾਕੀ ਜੋ ਜੀਵ ਹੁੰਦੇ ਹਨ ਉਹ ਆਪਣੀ ਮਰਜ਼ੀ ਨਾਲ ਇਹ ਆਪਣਾ ਦਿਮਾਗ ਵਰਤ ਕੇ ਉਹ ਕਰਮ ਨਹੀਂ ਕਰ ਕਰ ਸਕਦੇ। ਸੋ ਪੰਜਵੇਂ ਪਾਤਸ਼ਾਹ ਫਰਮਾਉਂਦੇ ਹਨ, ਲੱਖ ਚੁਰਾਸੀ ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁਖ ਪਾਏ ਦਾ। ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਅਕਾਲ ਪੁਰਖ ਵੱਲੋਂ ਮਿਲਿਆ ਇਹ ਮੌਕਾ ਜੇ ਅਸੀਂ ਖੁੰਝਾ ਲਿਆ ਤਾਂ ਸੰਸਾਰ ਭਵਜਲ ਵਿੱਚ ਫੇਰ ਤੋਂ ਜਨਮ ਮਰਨ ਦਾ ਦੁੱਖ ਝੱਲਣਾ ਪਵੇਗਾ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਬਾਣੀ ਸੈਂਤੀਵੀਂ ਵਾਰ ਵਿੱਚ ਮਨੁੱਖੀ ਦੇਹ ਬਾਰੇ ਸਮਝਾਉਂਦੇ ਹਨ ਕਿ ਮਾਨਸ ਜਨਮ ਦੁਰਲੱਭ ਹੈ, ਕਿਉਂਕਿ ਅਸੰਖਾਂ ਜੂਨਾਂ ਬਾਅਦ ਇਸ ਦੀ ਵਾਰੀ ਆਉਂਦੀ ਹੈ। ਚੰਗੇ ਮਾਤਾ ਪਿਤਾ ਮਿਲ ਜਾਣ, ਪਰਿਵਾਰ ਚੰਗਾ ਮਿਲ ਜਾਵੇ, ਅਰੋਗ ਸਰੀਰ ਹੋਣਾ, ਗੁਰਮਤਿ ਦੀ ਦਾਤ ਮਿਲ ਜਾਣੀ, ਸਤ ਸੰਗਤ ਦੀ ਪ੍ਰਾਪਤੀ ਹੋ ਜਾਣੀ, ਤਾਂ ਫਿਰ ਦੇਖੋ ਪ੍ਰਾਣੀ ਗੁਰਮੁਖ ਹੋ ਕੇ ਪਰਮਾਤਮਾ ਦੀ ਪ੍ਰੇਮਾ ਭਗਤੀ ਕਰਕੇ ਸੁਖ ਫਲ ਦੀ ਪ੍ਰਾਪਤੀ ਕਰ ਲੈਂਦਾ ਹੈ। ਕਿੰਨੀ ਉੱਚੀ ਅਵਸਥਾ ਦਾ ਮਾਲਕ ਉਹ ਹੋ ਜਾਂਦਾ ਹੈ।
ਪਰ ਸਾਡੇ ਵਰਗੇ ਆਮ ਮਨੁੱਖ ਜਿਹੜੇ ਗੁਰਮਤਿ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ, ਵਿਕਾਰਾਂ ਦੇ ਜਾਲ ਵਿੱਚ ਫਸ ਕੇ ਜਨਮ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਹਨ ਤੇ ਕਈ ਯੁੱਗਾਂ ਪਿੱਛੋਂ ਪ੍ਰਾਪਤ ਹੋਏ ਮਨੁੱਖਾ ਜਨਮ ਦੀ ਬਾਜੀ ਨੂੰ ਜੁਆਰੀ ਵਾਂਗ ਹਾਰ ਕੇ ਚਲੇ ਜਾਂਦੇ ਹਨ। ਭਾਈ ਸਾਹਿਬ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਮਾਨਸ ਦੇਹ ਦੁਲੰਭ ਹੈ, ਜੁਗੋ ਜੁਗੰਤਰ ਆਵੇ ਵਾਰੀ, ਉੱਤਮ ਜਨਮ ਦੁਲੰਭ ਹੈ, ਇੱਕ ਬਾਕੀ ਕੋੜ ਮਾ ਵਿਚਾਰੀ, ਦੇਹ ਅਰੋਗ ਦੁਲੰਭ ਹੈ, ਭਾਗਠ ਮਾਤ ਪਿਤਾ ਹਿਤਕਾਰੀ, ਸਾਧੂ ਸੰਗ ਦੁਲੰਭ ਹੈ, ਗੁਰਮੁਖ ਸੁਖ ਫਲ ਭਗਤ ਪਿਆਰੀ। ਸੋ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਸੁਣਦੇ ਵੀ ਅਗਿਆਨੀ ਹੋ ਕੇ ਇਸ ਕਾਇਆ ਦੀ ਮਹਾਨਤਾ ਨੂੰ ਨਹੀਂ ਸਮਝਦੇ ਵੀ ਇਹ ਜਿਹੜਾ ਮਨੁੱਖੀ ਸਰੀਰ ਆ, ਇਸ ਦੇ ਵਿੱਚ ਪਰਮਾਤਮਾ ਨੇ ਗੁਣੀ ਨਿਧਾਨ ਹਸਤੀ ਪਰਮਾਤਮਾ ਦਾ ਵਾਸਾ ਵੀ ਪਾਇਆ ਹੈ। ਤਾਂ ਹੀ ਤਾਂ ਅਸੀਂ, ਜੇ ਅਸੀਂ ਇਸ ਦੀ ਮਹਾਨਤਾ ਨੂੰ ਨਹੀਂ ਸਮਝਦੇ, ਤਾਂ ਹੀ ਤਾਂ ਅਸੀਂ ਮਾਇਆ ਨਗਰੀ ਦੇ ਵਿਕਾਰੀ ਕੰਮਾਂ ਵਿੱਚ ਇਸ ਸਰੀਰ ਨੂੰ ਗਲਤਾਨ ਕਰੀ ਰੱਖਦੇ ਹਾਂ। ਇਸ ਬੇਸ਼ਕੀਮਤੀ ਜਨਮ ਵਿੱਚ ਆ ਕੇ ਵੀ ਅਸੀਂ ਆਪਣੀ ਪਸ਼ੂ ਬਿਰਤੀ ਨਹੀਂ ਛੱਡਦੇ। ਆਪੇ ਦੀ ਸੋਝੀ ਨਾ ਹੋਣ ਕਰਕੇ ਅਸੀਂ ਆਪਣੇ ਕਪਟੀ ਮਨ ਦੇ ਪਿੱਛੇ ਲੱਗ ਕੇ ਸਵਾਦਾਂ ਤੇ ਨਸ਼ਿਆਂ ਦੇ ਵਿਕਾਰਾਂ ਵਿੱਚ ਉਲਝ ਕੇ ਕੰਚਨ ਵਰਗੀ ਕਾਇਆ ਨੂੰ ਗਾਲ ਲੈਂਦੇ ਹਾਂ। ਖਾਦ ਪਦਾਰਥ ਸਾਡੇ ਪ੍ਰਾਣ ਆਧਾਰ ਜ਼ਰੂਰ ਹਨ, ਕਿਉਂਕਿ ਸਾਡਾ ਜੋ ਸਰੀਰ ਹੈ ਉਹ ਖਾ ਖਾਦ ਪਦਾਰਥਾਂ ਤੋਂ ਬਿਨਾਂ ਜਿੰਦਾ ਨਹੀਂ ਰਹਿ ਸਕਦਾ, ਪਰ ਜੀਵਨ ਦਾ ਅੰਤਮ ਮਨੋਰਥ ਨਹੀਂ ਹੈਗਾ। ਜੀਭ ਦੇ ਰਸ ਕਾਰਨ ਬੇਲੋੜਾ ਖਾਣਾ ਪੀਣਾ ਅਸਾਧ ਰੋਗਾਂ ਨੂੰ ਜਨਮ ਦਿੰਦਾ ਹੈ ਜੀ। ਫਿਰ ਅਸੀਂ ਇਸ ਦਾ ਸਾਰਾ ਦੋਸ਼ ਪਰਮਾਤਮਾ 'ਤੇ ਮੜ੍ਹ ਦਿੰਦੇ ਆ ਕਿ ਪਤਾ ਨਹੀਂ ਰੱਬ ਸਾਨੂੰ ਇੰਨੇ ਦੁੱਖ ਕਿਉਂ ਦੇ ਰਿਹਾ ਹੈ। ਮਲੀਨ ਮਾਨਸਿਕ ਸੋਚ ਤੇ ਵਿਕਾਰਾਂ ਦੀ ਪੂਰਤੀ ਅਸੀਂ ਸਰੀਰ ਰਾਹੀਂ ਹੀ ਕਰਦੇ ਹਾਂ। ਇਹ ਸਾਰੇ ਵਿਕਾਰ ਰੂਪੀ ਚੋਰ ਸਾਡੀ ਕਾਇਆ ਵਿੱਚੋਂ ਨਾਮ ਅੰਮ੍ਰਿਤ ਦੇ ਖਜ਼ਾਨੇ ਨੂੰ ਹਰ ਪਲ ਲੁੱਟਦੇ ਹਨ। ਪਰ ਇਸ ਸਭ ਕਾਸੇ ਦੀ ਸੋਝੀ ਸਾਨੂੰ ਗੁਰੂ ਦੇ ਗਿਆਨ ਤੋਂ ਬਿਨਾਂ ਨਹੀਂ ਹੋ ਸਕਦੀ। ਗੁਰੂ ਅਮਰਦਾਸ ਜੀ ਆਪਣੀ ਬਾਣੀ ਰਾਹੀਂ ਸਾਨੂੰ ਮਨਮੁਖਾਂ ਨੂੰ ਸਮਝਾਉਂਦੇ ਹਨ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਇ ਨ ਸੁਣੇ ਪੁਕਾਰਾ, ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗਵਾਰਾ। ਗੁਰੂ ਗਿਆਨ ਤੋਂ ਬਿਨਾਂ ਫਿਰ ਅਸੀਂ ਬੇਸੋਝ ਹੋ ਕੇ ਆਪਣੇ ਜੀਵਨ ਨੂੰ ਬਿਤਾਉਂਦੇ ਹਾਂ, ਅੰਧੇ ਹੋ ਕੇ। ਇਸ ਪਿਤਾ ਪਰਮੇਸ਼ਰ ਨੇ ਸਾਨੂੰ ਇਸ ਸੰਸਾਰ 'ਚ ਭੇਜਿਆ ਹੈ, ਉਸ ਨੂੰ ਹੀ ਅਸੀਂ ਅੱਖੋਂ ਪਰੋਖਾ ਕਰ ਦਿੰਦੇ ਹਾਂ। ਇਹ ਵੀ ਨਹੀਂ ਜਾਣਦੇ ਕਿ ਉਹ ਤਾਂ ਪਲ ਪਲ ਸਾਡੇ ਨਾਲ ਰਹਿ ਕੇ ਸਾਨੂੰ ਦੇਖ ਸੁਣ ਰਿਹਾ ਹੈ। ਅਸੀਂ ਤਾਂ ਉਸ ਤੋਂ ਨਜ਼ਰਾਂ ਚੁਰਾਉਂਦੇ ਰਹਿੰਦੇ ਹਾਂ। ਪੂਰਬਲੇ ਕੀਤੇ ਕਰਮ ਅਨੁਸਾਰ ਕਿਸੇ ਪ੍ਰਾਣੀ ਨੂੰ ਬਚਪਨ ਵਿੱਚ, ਕਿਸੇ ਨੂੰ ਜਵਾਨੀ ਪਹਿਰੇ ਤੇ ਕਿਸੇ ਨੂੰ ਪਿਛਲੇ ਪਹਿਰ ਜਾ ਕੇ ਪਰਮਾਤਮਾ ਨੂੰ ਸਿਮਰਨ ਦੀ ਸੋਝੀ ਆ ਜਾਂਦੀ ਹੈ, ਪਰ ਕਈਆਂ ਨੂੰ ਤਾਂ ਮਰਦੇ ਦਮ ਤੱਕ ਵੀ ਉਸ ਅਕਾਲ ਪੁਰਖ ਦੀ ਯਾਦ ਨਹੀਂ ਆਉਂਦੀ। ਅਜਿਹੇ ਪ੍ਰਾਣੀਆਂ ਲਈ ਭਗਤ ਕਬੀਰ ਜੀ ਨੇ ਬਚਨ ਕੀਤੇ, ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੇ।
ਸੋ ਅਸੀਂ ਆਪਣੇ ਸਰੀਰ ਦੇ ਨੌ ਦਰਵਾਜ਼ਿਆਂ ਵਿੱਚ ਸੀਮਿਤ ਰਹਿ ਕੇ ਹੀ ਜੀਵਨ ਦੀ ਕਾਰ ਚਲਾਉਂਦੇ ਹਾਂ। ਦਸਵੇਂ ਘਰ ਦੀ ਸੋਝੀ ਸਾਨੂੰ ਗੁਰੂ ਦੇ ਗਿਆਨ ਤੋਂ ਬਿਨਾਂ ਨਹੀਂ ਆ ਸਕਦੀ। ਇਹ ਮਨੁੱਖੀ ਸਰੀਰ ਪਰਮਾਤਮਾ ਨੇ ਇੱਕ ਬਚਿੱਤਰ ਸ਼ੈ ਬਣਾਈ ਹੈ, ਅਦਭੁਤ ਸ਼ੈ ਬਣਾਈ ਹੈ, ਜਿਸ ਬਾਰੇ ਸਾਨੂੰ ਗੁਰੂ ਗਿਆਨ ਤੋਂ ਬਿਨਾਂ ਕੁਝ ਵੀ ਪਤਾ ਨਹੀਂ। ਜਿੱਥੇ ਇਸ ਦੇ ਅੰਦਰ ਵਾਹਿਗੁਰੂ ਨੇ ਸੰਸਾਰੀ ਤ੍ਰੈ ਗੁਣ ਮਾਇਆ ਦੀ ਪਦਾਰਥਵਾਦੀ ਮਾਦੀ ਬਿਰਤੀ ਪਾਈ ਹੈ, ਉੱਥੇ ਅੰਮ੍ਰਿਤ ਨਾਮ ਦਾ ਖਜ਼ਾਨਾ ਵੀ ਇਸ ਦੇਹੀ ਦੇ ਅੰਦਰ ਰੱਖਿਆ ਹੈ। ਅਸੀਂ ਹਰ ਰੋਜ਼ ਪੰਚਮ ਪਾਤਸ਼ਾਹ ਦੀ ਬਾਣੀ ਸੁਖਮਨੀ ਸਾਹਿਬ ਅੰਦਰ ਪੜ੍ਹਦੇ ਤੇ ਸੁਣਦੇ ਹਾਂ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਸੁਨ ਸਮਾਦ ਅਨਹਦ ਤਹਿ ਨਾਦ, ਕਹਿ ਨ ਜਾਈ ਅਚਰਜ ਬਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਸੋ ਇਸ ਨੌ ਨਿਧ ਅੰਮ੍ਰਿਤ ਨਾਮ ਦੇ ਖਜ਼ਾਨੇ ਦੀ ਸੋਝੀ ਉਸ ਨੂੰ ਹੁੰਦੀ ਹੈ ਜਿਸ ਤੇ ਵਾਹਿਗੁਰੂ ਆਪ ਕਿਰਪਾ ਕਰ ਦੇਵੇ। ਇਸ ਅੰਮ੍ਰਿਤ ਦੇ ਭਰੇ ਖਜ਼ਾਨੇ ਦੀ ਕੁੰਜੀ ਗੁਰੂ ਦਾ ਸ਼ਬਦ ਹੈ ਜੀ। ਕੋਈ ਵੀ ਪ੍ਰਾਣੀ ਗੁਰੂ ਸ਼ਬਦ ਨਾਲ ਜੁੜ ਕੇ ਉਸ ਕਸਵੱਟੀ ਤੇ ਪੂਰਾ ਹੋ ਕੇ, ਜਾਂ ਕਹਿ ਲਵੋ ਸੱਚ ਦਾ ਪੱਲਾ ਫੜ ਕੇ, ਉਸ ਅਣਮੁੱਲੇ ਹੀਰੇ ਲਾਲ ਤੱਕ ਆਪਣੀ ਪਹੁੰਚ ਬਣਾ ਸਕਦਾ ਹੈ। ਜਦੋਂ ਸਾਡੇ ਮਨ ਦੀ ਤੜਪ ਪਰਮਾਤਮਾ ਤੱਕ ਪਹੁੰਚਦੀ ਹੈ ਤਾਂ ਉਹ ਪਰਮ ਪਿਤਾ ਆਪ ਹੀ ਸਾਨੂੰ ਸਮਰੱਥ ਗੁਰੂ ਨਾਲ ਮਿਲਾ ਦਿੰਦਾ ਹੈ, ਜਿਸ ਤੋਂ ਸਾਨੂੰ ਸ਼ਬਦ ਦੀ ਪ੍ਰਾਪਤੀ ਹੋਣੀ ਹੈ। ਗੁਰੂ ਅਮਰਦਾਸ ਜੀ ਸਮਝਾਉਂਦੇ ਹਨ, ਅੰਦਰ ਹੀਰਾ ਲਾਲ ਬਣਾਇਆ, ਅੰਦਰ ਹੀਰਾ ਲਾਲ ਬਣਾਇਆ, ਗੁਰ ਕੈ ਸ਼ਬਦ ਪਰਖ ਪਰਖਾਇਆ। ਜਿਨ ਸੱਚ ਪੱਲੇ ਸੱਚ ਵਿਖਾਵੇ, ਸੱਚ ਕਸਵੱਟੀ ਲਾਵਣਿਆ। ਸੋ ਸੰਗਤ ਜੀ, ਜਦੋਂ ਬੱਚਾ ਮਾਤਾ ਦੇ ਗਰਭ ਵਿੱਚ ਪੁੱਠਾ ਲਟਕਦਾ ਹੈ, ਉਸ ਵੇਲੇ ਉਸ ਦੀ ਲਿਵ ਪਰਮਾਤਮਾ ਨਾਲ ਪੂਰੀ ਜੁੜੀ ਹੁੰਦੀ ਹੈ। ਸਵਾਸ ਸਵਾਸ ਉਹ ਪਰਮਾਤਮਾ ਨੂੰ ਯਾਦ ਕਰਦਾ ਹੈ। ਮਾਤਾ ਦੇ ਗਰਭ ਵਿੱਚ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਪਰਮਾਤਮਾ ਉਸ ਦੀ ਪੂਰੀ ਰੱਖਿਆ ਕਰਦਾ ਹੈ। ਇਸ ਨੂੰ ਗਰਭ ਜੋਨ ਮੰਨਿਆ ਜਾਂਦਾ ਹੈ। ਜੀਵ ਆਤਮਾ ਦਾ ਪੂਰਾ ਸਰੀਰ ਮਾਤਾ ਦੇ ਗਰਭ ਵਿੱਚ ਬਣ ਕੇ ਤਿਆਰ ਹੁੰਦਾ ਹੈ। ਇਸ ਦੇ ਅਨੇਕਾਂ ਪ੍ਰਮਾਣ ਗੁਰੂ ਦੀ ਬਾਣੀ ਵਿੱਚ ਸੁਭਾਇਮਾਨ ਹਨ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸਨ। ਮੁਖ ਤਲੇ ਪੈਰ ਉਪਰੇ ਬਸੰਦੋ ਕੁਹਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੈ ਜਿਸ ਦੈ ਨਾਏ। ਗੁਰੂ ਦੀ ਬਾਣੀ ਅਨੁਸਾਰ ਜੀਵ ਦੇ ਵਾਰ-ਵਾਰ ਅਰਜ਼ੋਈ ਕਰਨ ਤੇ ਪਰਮਾਤਮਾ ਉਸ ਨੂੰ ਬਾਹਰਲੇ ਸੰਸਾਰ ਵਿੱਚ ਭੇਜਦਾ ਹੈ ਜੀ। ਫਿਰ ਸੰਸਾਰ ਦੀ ਹਵਾ ਲੱਗਦੇ ਸਾਰ ਨਵਜਾਤ ਦੀ ਜੁੜੀ ਲਿਵ ਪਰਮਾਤਮਾ ਨਾਲ ਟੁੱਟ ਜਾਂਦੀ ਹੈ। ਸੁਖਮਨ ਨਾੜੀ ਦੇ ਸੁੰਗੜ ਜਾਣ ਕਾਰਨ ਜਦੋਂ ਬੱਚੇ ਦੀ ਸੁਰਤ ਅਗੰਮ ਨਾਲੋਂ ਵਿਛੜਦੀ ਹੈ ਤਾਂ ਉਹ ਰੋਂਦਾ ਹੈ। ਉਸ ਦਾ ਰੋਣਾ ਹੀ ਉਸ ਦਾ ਇਸ ਸੰਸਾਰ ਵਿੱਚ ਜਨਮ ਲੈਣ ਦਾ ਸਬੂਤ ਹੁੰਦਾ ਹੈ, ਕਿਉਂਕਿ ਜੇ ਬੱਚਾ ਨਹੀਂ ਰੋਂਦਾ ਤਾਂ ਸਾਰੇ ਇਹੀ ਸਮਝਦੇ ਹੈ ਕਿ ਇਹ ਜਿੰਦਾ ਨਹੀਂ ਹੈ। ਉਸ ਦਾ ਰੋਣਾ ਸੁਣ ਕੇ ਸਾਰਾ ਪਰਿਵਾਰ ਖੁਸ਼ ਹੋ ਜਾਂਦਾ ਹੈ। ਇਸ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਹਨ, ਰੋਵੈ ਰਤਨ ਗਵਾਏ ਕੈ, ਰੋਵੈ ਰਤਨ ਗਵਾਇ ਕੇ ਮਾਇਆ ਮੋਹ ਅਨੇਰ ਗੁਬਾਰਾ, ਉਹ ਰੋਵੈ ਦੁੱਖ ਆਪਣਾ ਹੱਸ ਹੱਸ ਗਾਵੇ ਸਭ ਪਰਵਾਰਾ। ਸੰਸਾਰ ਦੀ ਇਸ ਮਾਇਆ ਨਗਰੀ ਵਿੱਚ ਪ੍ਰਵੇਸ਼ ਕਰਨ ਨਾਲ ਹੌਲੀ-ਹੌਲੀ ਉਸ ਨੂੰ ਪਿਛਲਾ ਸਭ ਕੁਝ ਭੁੱਲਣਾ ਸ਼ੁਰੂ ਹੋ ਜਾਂਦਾ ਹੈ। ਇਸ ਮਾਤ ਲੋਕ ਵਿੱਚ ਪ੍ਰਾਣੀ ਦੀ ਸਭ ਤੋਂ ਵੱਡੀ ਭੁੱਲ ਇਹੀ ਹੈ ਕਿ ਮੋਹ ਮਾਇਆ ਤੇ ਤ੍ਰਿਸ਼ਨਾਵਾਂ ਦੀ ਬਿਰਤੀ ਉਸ ਦੇ ਅੰਤਸ਼ਕਰਨ ਨੂੰ ਘੇਰ ਲੈਂਦੀ ਹੈ। ਸੋ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਪਰਮਾਤਮਾ ਨੇ ਕੁਦਰਤ ਵਿੱਚ ਜੋ ਵੀ ਪੈਦਾ ਕੀਤਾ ਉਹ ਜੀਵ ਦੇ ਜੀਵਨ ਬਸਰ ਕਰਨ ਲਈ ਕੀਤਾ, ਪਰ ਪ੍ਰਾਣੀ ਨੇ ਇਸ ਮਾਇਆ ਜਾਲ ਵਿੱਚ ਆਪਣੇ ਆਪ ਨੂੰ ਇੰਨਾ ਗਲਤਾਨ ਕਰ ਲਿਆ ਕਿ ਉਸ ਦਾ ਹਾਲ ਗਿੱਲੇ ਗੁੜ ਨਾਲ ਚਿੰਬੜੀ ਮੱਖੀ ਵਾਲਾ ਹੋ ਗਿਆ। ਗਿੱਲੇ ਗੁੜ ਦੇ ਨਾਲ ਜਦੋਂ ਮੱਖੀ ਚਿੰਬੜੀ ਹੁੰਦੀ ਹੈ ਤਾਂ ਉਹ ਉਸ ਵਿੱਚ ਇੰਨੀ ਫਸ ਜਾਂਦੀ ਹੈ ਕਿ ਉਸਦੇ ਖੰਭ ਨਹੀਂ ਨਿਕਲਦੇ, ਉਹ ਉੱਡ ਹੀ ਨਹੀਂ ਸਕਦੀ, ਨਾ ਉਸ ਤੋਂ ਛੁੱਟ ਸਕਦੀ ਆ। ਮਾਇਆ ਦੀ ਤੋਂ ਇਹੀ ਹਾਲ ਮਨੁੱਖ ਦਾ ਹੈ। ਮਾਇਆ ਦੀ ਇਹੀ ਚਕਾਚੌਂਧ ਉਹ ਸਾਨੂੰ ਆਪਣੇ ਮੂਲ ਤੋਂ ਵੱਖ ਕਰੀ ਰੱਖਦੀ ਹੈ ਜੀ। ਗੁਰੂ ਅਮਰਦਾਸ ਜੀ ਪ੍ਰਾਣੀ ਨੂੰ ਸਮਝਾਉਂਦੇ ਹਨ, ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਗੁਰਮੁਖ ਕੋਈ ਗਾਰੜੂ ਤਿਨ ਮਲ ਦਲ ਲਾਈ ਪਾਏ, ਨਾਨਕ ਸੇ ਉਬਰੇ ਜੇ ਸੱਚ ਰਹੇ ਲਿਵ ਲਾਏ। ਅਸੀਂ ਆਪਣੇ ਪਰਮ ਪਿਤਾ ਤੋਂ ਵਿਛੜੇ ਹੋਏ ਜ਼ਰੂਰ ਹਾਂ, ਪਰ ਸਾਡੀ ਅਲੱਗ ਤੋਂ ਕੋਈ ਆਪਣੀ ਹਸਤੀ ਨਹੀਂ ਹੈ ਜੀ। ਜੀਵਨ ਵਿੱਚ ਕਿਸੇ ਨਾ ਕਿਸੇ ਮੋੜ 'ਤੇ ਜਾ ਕੇ ਤਾਂ ਸਾਡਾ ਮਨ ਜਾਗ ਹੀ ਜਾਂਦਾ ਹੈ, ਭਾਵੇਂ ਦੁੱਖ ਵਿੱਚ ਹੀ ਸਹੀ, ਕਦੇ ਤਾਂ ਸਾਨੂੰ ਪਰਮਾਤਮਾ ਯਾਦ ਆ ਹੀ ਜਾਂਦਾ ਹੈ। ਪਰ ਜਦੋਂ ਆਪਣੇ ਪਰਮੇਸ਼ਰ ਦੀ ਯਾਦ ਆ ਜਾਵੇ ਤਾਂ ਸਾਨੂੰ ਆਪਣੇ ਗੁਰੂ ਸ਼ਬਦ ਗੁਰੂ ਦੀ ਸ਼ਰਨ ਵਿੱਚ ਜ਼ਰੂਰ ਜਾਣਾ ਚਾਹੀਦਾ ਜੀ। ਇੱਧਰ ਉੱਧਰ ਦੇ ਕਰਮ ਕਾਂਡਾਂ ਵਿੱਚ ਉਲਝ ਕੇ ਸਾਨੂੰ ਆਪਣੇ ਜੀਵਨ ਦੇ ਸੁਨਹਿਰੇ ਪਲ ਅਜਾਈਂ ਨਹੀਂ ਗਵਾਉਣੇ ਚਾਹੀਦੇ। ਗੁਰੂ ਦੀ ਬਾਣੀ ਸਾਨੂੰ ਬਾਰੰਬਾਰ ਸਮਝਾ ਰਹੀ ਹੈ ਕਿ ਹੇ ਪ੍ਰਾਣੀ, ਹਰੀ ਦਾ ਮੰਦਰ ਭਾਵ ਪਰਮਾਤਮਾ ਦਾ ਵਾਸਾ ਤੇਰੇ ਆਪਣੇ ਅੰਦਰ ਹੈ, ਹੋਰ ਕਿਤੇ ਭਟਕਣ ਦੀ ਕੋਈ ਜ਼ਰੂਰਤ ਨਹੀਂ। ਭਾਵੇਂ ਕਿ ਪਰਮਾਤਮਾ ਦੀ ਹੋਂਦ ਅੰਦਰ ਬਾਹਰ ਸਾਰੇ ਪਾਸੇ ਹੈ, ਪਰ ਉਸ ਵੱਲ ਜਾਣ ਦਾ ਮਾਰਗ ਤੇਰੇ ਅੰਦਰੋਂ ਹੋ ਕੇ ਹੀ ਜਾਣਾ ਹੈ। ਇਹ ਜੀ ਸਤਿਗੁਰ ਸਾਨੂੰ ਸਮਝਾ ਰਹੇ ਹੈ ਕਿ ਜਿਵੇਂ ਕਸਤੂਰੀ ਮਿਰਗ ਦੇ ਆਪਣੇ ਅੰਦਰ ਹੀ ਹੁੰਦੀ ਹੈ, ਉਹ ਸੁਗੰਧ ਮਹਿਸੂਸ ਕਰਦਾ ਹੈ, ਪਰ ਉਹ ਨਾ ਸਮਝ ਪਾਗਲ ਹੋਇਆ ਬਾਹਰ ਵੱਲ ਭੱਜਦਾ ਹੈ ਤੇ ਉਸ ਖੁਸ਼ਬੂ ਨੂੰ ਝਾੜਾਂ ਵਿੱਚੋਂ ਲੱਭਦਾ ਹੈ। ਇਹਨਾਂ ਭਰਮ ਭੁਲੇਖਿਆਂ ਵਿੱਚ ਫਸਿਆ ਉਹ ਸ਼ਿਕਾਰੀ ਦੇ ਹੱਥ ਆ ਜਾਂਦਾ ਹੈ।
ਇਵੇਂ ਹੀ ਪ੍ਰਾਣੀ ਦਾ ਵੀ ਇਹੀ ਹਾਲ ਹੈ। ਗੁਰੂ ਦੀ ਬਾਣੀ ਸਾਨੂੰ ਸਮਝਾਉਂਦੀ ਕਿ ਹੈ ਕਿ ਹੇ ਮਨੁੱਖ, ਗੁਰਮੁਖ ਹੋ ਕੇ ਆਪੇ ਦੀ ਖੋਜ ਕਰ, ਸਭ ਕੁਝ ਤੇਰੇ ਅੰਦਰੋਂ ਹੀ ਪ੍ਰਗਟ ਹੋਣਾ ਹੈ। ਗੁਰੂ ਰਾਮਦਾਸ ਜੀ ਰਾਗ ਗੌੜੀ ਵਿੱਚ ਸਮਝਾਉਂਦੇ ਹਨ, ਵਿਣ ਕਾਇਆ ਜੇ ਹੋਰ ਥੈਂ ਖੋਜਦੇ ਸੇ ਮੂੜ ਬੇਤਾਲੇ, ਸੇ ਉੱਜੜ ਭਰਮ ਭੁਲਾਈਐ ਜਿਉ ਝਾੜ ਮਿਰਗ ਭਾਲੇ। ਸੋ ਦੁਨਿਆਵੀ ਉਦਾਹਰਣਾਂ ਦੇ ਦੇ ਕੇ ਸਤਿਗੁਰ ਸਾਨੂੰ ਮਨੁੱਖਾਂ ਨੂੰ ਸਮਝਾ ਰਹੇ ਆ। ਸੋ ਗੁਰੂ ਪਿਆਰਿਓ, ਫਿਰ ਜਨਮ ਸਮੇਂ ਦੀ ਪਰਮਾਤਮਾ ਨਾਲੋਂ ਟੁੱਟੀ ਲਿਓ ਦੁਬਾਰੇ ਕਿਵੇਂ ਜੋੜੀ ਸਕ ਜਾ ਸਕਦੀ ਹੈ, ਜਿਹਦੇ ਨਾਲ ਮਾਲਕ ਦੀ ਬਖਸ਼ਿਸ਼ ਅਸੀਂ ਪ੍ਰਾਪਤ ਕਰ ਸਕੀਏ। ਥੋੜ੍ਹਾ ਜਿਹਾ ਉੱਦਮ ਕਰਕੇ ਜੇ ਮਨ ਪਰਮਾਤਮਾ ਦੇ ਨਾਮ ਦੀ ਕਿਰਸਾਣੀ ਇਸ ਸਰੀਰ ਰੂਪੀ ਧਰਤੀ ਰਾਹੀਂ ਕਰੇ, ਭਾਵ ਸਰੀਰ ਕਰਮ ਕਰਨ ਲਈ ਧਰਤੀ ਤੇ ਮਨ ਮਿਹਨਤ ਕਰਨ ਵਾਲਾ ਕਿਸਾਨ ਬਣ ਜਾਵੇ, ਤਾਂ ਪਰਮਾਤਮਾ ਦੇ ਅੰਮ੍ਰਿਤ ਨਾਮ ਦਾ ਉਸ ਵਿੱਚ ਬੀਜ ਬੀਜਿਆ ਜਾਵੇ ਤੇ ਗੁਰੂ ਸ਼ਬਦ ਰੂਪੀ ਕਮਾਈ ਦਾ ਪਾਣੀ ਪਾਇਆ ਜਾਵੇ, ਸਬਰ ਸੰਤੋਖ ਤੇ ਭਾਣੇ ਵਿੱਚ ਰਹਿਣ ਵਾਲਾ ਜੀਵਨ ਬਸਰ ਕੀਤਾ ਜਾਵੇ, ਤਾਂ ਫਿਰ ਪਰਮਾਤਮਾ ਦੇ ਪ੍ਰੇਮ ਪਿਆਰ ਨਾਲ ਬੀਜੇ ਉਸ ਨਾਮ ਦੇ ਬੀਜ ਨੇ ਗੁਰਮੁਖ ਦੇ ਹਿਰਦੇ ਅੰਦਰ ਪੁੰਗਰ ਕੇ ਪ੍ਰਕਾਸ਼ ਕਰ ਦੇਣਾ, ਜਿਸ ਨਾਲ ਉਸ ਘਰ ਦੇ ਭਾਗ ਹੀ ਬਦਲ ਜਾਣੇ ਆ ਜੀ। ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਜੀ ਫਰਮਾਉਂਦੇ ਹਨ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਪੇਸ, ਭਉ ਕਰਮ ਘਰ ਜੰਮਸੀ, ਸੇ ਘਰ ਭਾਗਠ ਦੇਖ। ਸਤਿਗੁਰਾਂ ਦੇ ਮਹਾਂਵਾਕ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ ਅਨੁਸਾਰ ਸਭਨਾਂ ਘਟਾਂ ਦੇ ਅੰਦਰ, ਸਭ ਦੇ ਹਿਰਦੇ ਘਰਾਂ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਨਾਦ ਵੱਜ ਰਿਹਾ ਜੀ। ਅਸੀਂ ਆਪਣੀ ਸੁਰਤੀ ਨੂੰ ਉਸ ਵੱਜ ਰਹੇ ਨਾਦ ਤੱਕ ਲੈ ਕੇ ਜਾਣਾ ਹੈ। ਸੰਗਤ ਜੀ, ਵਾਹਿਗੁਰੂ ਸ਼ਬਦ ਗੁਰਮੰਤਰ ਦੀ ਕਮਾਈ ਕਰਨ ਨਾਲ ਜਦੋਂ ਅੰਦਰ ਬ੍ਰਹਮ ਅਗਨ ਪੈਦਾ ਹੁੰਦੀ ਹੈ ਤਾਂ ਜਨਮ ਸਮੇਂ ਦੀ ਬੰਦ ਹੋਈ ਸੁਖਮਨਾ ਨਾੜੀ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਸਹਿਜ ਧੁਨ ਪ੍ਰਗਟ ਹੁੰਦੀ ਹੈ। ਫਿਰ ਹੌਲੀ ਹੌਲੀ ਗੁਰਮੁਖ ਹੋਏ ਪ੍ਰਾਣੀ ਦੀ ਸੁਰਤ ਸ਼ਬਦ ਨਾਲ ਨਿਵਲੀਨ ਹੋਈ ਰਹਿੰਦੀ ਹੈ। ਉਸ ਦੇ ਮਾਨਸ ਜਨਮ ਦਾ ਖਾਸ ਮਨੋਰਥ ਪੂਰਾ ਹੋ ਜਾਂਦਾ ਹੈ। ਪੰਜਾਂ ਤੱਤਾਂ ਤੋਂ ਬਣੀ ਇਹ ਕਾਇਆ ਹੱਡ, ਮਾਸ, ਅੰਤੜੀਆਂ ਤੇ ਬਿਸ਼ਟਾ ਦੀ ਪੋਟਲੀ ਹੈ, ਪਰ ਜਦੋਂ ਇਸ ਦੇ ਅੰਦਰੋਂ ਪਰਮਾਤਮਾ ਦਾ ਅੰਮ੍ਰਿਤ ਨਾਮ ਪ੍ਰਗਟ ਹੋ ਜਾਂਦਾ ਹੈ ਤਾਂ ਇਹੀ ਸਰੀਰ ਹਰੀ ਦਾ ਮੰਦਰ ਬਣ ਜਾਂਦਾ ਹੈ ਜੀ। ਭਗਤ ਕਬੀਰ ਜੀ ਆਪਣੀ ਬਾਣੀ ਰਾਹੀਂ ਫਰਮਾਉਂਦੇ ਹਨ, ਗੁਰ ਸੇਵਾ ਤੇ ਭਗਤ ਕਮਾਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਰ ਹਜ ਕੀ ਸੇ ਹਰ ਕੀ ਸੇਵ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਸੋ ਸੰਗਤ ਜੀ, ਜਦੋਂ ਤੱਕ ਅਸੀਂ ਗੁਰੂ ਗਿਆਨ ਦਾ ਪ੍ਰਕਾਸ਼ ਆਪਣੇ ਹਿਰਦੇ ਘਰ ਵਿੱਚ ਹਾਸਲ ਨਹੀਂ ਕਰ ਲੈਂਦੇ, ਉਦੋਂ ਤੱਕ ਸਾਨੂੰ ਇਸ ਸਭ ਕਾਸੇ ਦੀ ਸੋਝੀ ਨਹੀਂ ਆ ਸਕਦੀ। ਸਾਨੂੰ ਸਾਡੇ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਸ਼ਬਦ ਰੂਪੀ ਦਾ ਐਡਾ ਵੱਡਾ ਖਜ਼ਾਨਾ, ਸ਼ਬਦ ਗੁਰੂ ਦਾ ਐਡਾ ਮਹਾਨ ਖਜ਼ਾਨਾ ਬਖਸ਼ਿਆ ਹੈ। ਅਸੀਂ ਉਸ ਵਿੱਚੋਂ ਦੈਵੀ ਗੁਣਾਂ ਦੀ ਪ੍ਰਾਪਤੀ ਕਰਕੇ ਆਪਣੇ ਅੰਦਰੋਂ ਵਿਕਾਰਾਂ ਦਾ ਕੂੜਾ ਕੱਢ ਕੱਢ ਕੇ ਗੁਣੀ ਨਿਧਾਨ ਹਸਤੀ ਪਰਮਪਿਤਾ ਪਰਮੇਸ਼ਰ ਦੇ ਨਾਮ ਦੀ ਭਾਲ ਆਪਣੀ ਕਾਇਆ ਅੰਦਰੋਂ ਹੀ ਕਰ ਸਕਦੇ ਹਾਂ ਜੀ। ਸੋ ਸੰਗਤ ਜੀ, ਭੁੱਲਾਂ ਚੁੱਕਾਂ ਨੂੰ ਲਈ ਮਾਫ ਕਰ ਦੇਣਾ। ਕੋਈ ਬੋਲਦਿਆਂ ਕਈ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸੋ ਇਸ ਮਾਰਗ ਤੇ ਮੈਨੂੰ ਸਹਿਯੋਗ ਦੇਣ ਲਈ ਆਪ ਸਭਨਾਂ ਦਾ ਕੋਟਨ ਕੋਟ ਧੰਨਵਾਦ ਹੈ ਜੀ। ਜੇ ਮੇਰੇ ਵਿਚਾਰ ਆਪ ਜੀ ਨੂੰ ਚੰਗੇ ਲੱਗਣ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਅਗਲੀ ਵੀਡੀਓ ਆਪ ਤੱਕ ਪਹੁੰਚ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।